ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ, ਇੱਥੇ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਹੋਣ ਦੀ ਸੰਭਾਵਨਾ ਹੈ। ਖੇਤੀਬਾੜੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਮੁੱਦਿਆਂ ਤੇ ਗੱਲਬਾਤ ਹੋਣੀ ਚਾਹੀਦੀ ਹੈ? ਕਿਉਂਕਿ ਐਮਐਸਪੀ ਦਾ ਰੌਲਾ ਵੀ ਪੈਂਦਾ ਹੈ, ਕਿਸਾਨਾਂ ਦਾ ਧਰਨਾ ਦੇਖਿਆ, ਚਲੋ ਉਹ ਤਾਂ ਖਤਮ ਹੋ ਗਿਆ, ਚੁੱਕ ਦਿੱਤਾ ਗਿਆ, ਚੁਕਾ ਦਿੱਤਾ ਗਿਆ, ਪਰ ਕੀ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਮੁੱਦਿਆਂ ਤੇ ਚਰਚਾ ਹੋਣੀ ਲਾਜ਼ਮੀ, ਖਾਸ ਤੌਰ ਤੇ ਖੇਤੀਬਾੜੀ ਦੀ ਗੱਲ ਕਰੀਏ ਤਾਂ?
ਜੇ ਖੇਤੀਬਾੜੀ ਨੂੰ ਨਿਗੂਣਾ ਗਿਣੋਗੇ, ਜੇ ਖੇਤੀਬਾੜੀ ਨੂੰ ਅੱਖੋਂ ਪਰੋਖੇ ਕਰੋਗੇ, ਜੋ ਪਿਛਲੇ ਚਾਰ ਸਾਲ ਦਾ ਵਰਤਾਰਾ ਹੈ ਤੇ ਪਿਛਲੇ ਬਾਰਾਂ ਸਾਲਾਂ ਦੇ ਵਿੱਚ ਨਜ਼ਰ ਆ ਰਿਹਾ। ਕਿਉਂ ਇਹ ਵਰਤਾਰਾ ਪਿਛਲੀਆਂ ਸਰਕਾਰਾਂ ਦੇ ਬਦਲਣ ਤੋਂ ਪਹਿਲਾਂ ਨਜ਼ਰ ਆਉਣਾ ਸ਼ੁਰੂ ਹੋ ਗਿਆ ਸੀਗਾ? ਕੇਂਦਰ ਸਰਕਾਰ ਨੇ ਆਪਣੇ ਬਹੁਮਤ ਦੇ ਜ਼ੋਰ ਤੇ ਜੋ ਕਾਰਵਾਈ ਪੇਸ਼ ਕੀਤੀ ਹੈ ਨਾ, ਗਿਲੋਟੀਨ ਦਾ ਜੋ ਕਨਸੈਪਟ ਹੈਗਾ, ਜਦੋਂ ਸਰਕਾਰ ਦੀ ਕਿਰਕਰੀ ਹੋਣ ਲੱਗੀ ਕਿ ਇਸ ਬਜਟ ਦੇ ਵਿੱਚ ਤੁਸੀਂ ਕੀ ਦਿੱਤਾ ਲੋਕਾਂ ਨੂੰ, ਕੀ ਤੁਸੀਂ ਕਿਸਾਨੀ ਲਈ, ਨੌਜਵਾਨੀ ਲਈ, ਆਮ ਜਨਤਾ ਲਈ ਕੀ ਤੁਸੀਂ ਨਵੀਂ ਚੀਜ਼ ਪੇਸ਼ ਕੀਤੀ ਹੈ? ਬੀਤੇ ਰੋਜ਼ ਗਿਲੋਟੀਨ ਲਾ ਕੇ ਤੁਸੀਂ ਸਾਰੀ ਬਜਟ ਦੀ ਚਰਚਾ ਨੂੰ ਤੇ ਬਜਟ ਦੀਆਂ ਮੱਦਾਂ ਨੂੰ ਪਾਸ ਸਮਝਿਆ ਜਾਵੇ, ਆਪਣੇ ਬਹੁਮਤ ਦੇ ਜ਼ੋਰ ਤੇ ਕੇਂਦਰ ਸਰਕਾਰ ਨੇ ਉਹਨੂੰ ਪਾਸ ਕਰਾ ਲਿਆ ਬਜਟ, ਤੇ ਜਿਹਨੂੰ ਪੰਜਾਬੀ 'ਚ ਕਹਿੰਦੇ ਨਹਾਤੇ ਧੋਤੇ ਰਹਿ ਗਏ ਤੇ ਗੱਲ ਕੁਝ ਵੀ ਨਾ ਬਣੀ। ਸਾਰਾ ਬਜਟ ਪਾਸ ਹੋ ਗਿਆ ਤੇ ਪੰਜਾਬ ਨੂੰ ਉਹਦੇ ਵਿੱਚ ਲੱਭਾ ਕੁਝ ਨਹੀਂ। ਸਾਨੂੰ ਇਹੋ ਆਸ ਸੀ ਵੀ ਚਿੱਠੀ ਪੱਤਰੀ ਲਿਖ ਰਹੇ ਆ, ਸਾਡੇ ਪੰਜਾਬ ਦੇ ਤੇਰਾਂ ਲੋਕ ਸਭਾ ਦੇ, ਸੱਤ ਰਾਜ ਸਭਾ ਦੇ ਨੁਮਾਇੰਦੇ ਹੈਗੇ ਨੇ, ਉਹ ਹੁਣ ਜੇ ਬਜਟ 'ਚ ਪਹਿਲੀ ਗੱਲ ਸਾਨੂੰ ਨਹੀਂ ਕੁਝ ਮਿਲਿਆ ਤੇ ਹੁਣ ਸ਼ਾਇਦ ਬਜਟ ਡਿਸਕਸ਼ਨ 'ਚ ਮਿਲ ਜਾਵੇ। ਉਹਦਾ ਪੂਰਾ ਹੀ ਮਲੀਆਮੇਟ ਕਰਕੇ ਉੱਤੇ ਚਾਦਰ ਪਾ ਕੇ ਤੇ ਸਾਰਾ ਕੁਝ ਖਤਮ ਕਰ ਦਿੱਤਾ, ਫਨਾਹ ਕਰ ਦਿੱਤਾ ਕਿਸਾਨੀ ਦਾ। ਹੁਣ ਪੰਜਾਬ ਸਰਕਾਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਸੀ। ਕੇਂਦਰ ਸਰਕਾਰ ਦੀ ਸਭ ਤੋਂ ਪਹਿਲਾਂ, ਮੈਂ ਬੜਾ ਔਖਾ ਸ਼ਬਦ ਵਰਤਦਾ, ਜੁਰਤ ਕਿੱਦਾਂ ਪੈ ਗਈ ਕਿ ਪੰਜਾਬ ਨੂੰ ਅੱਖੋਂ ਪਰੋਖੇ ਕਰਕੇ ਤੁਸੀਂ ਰਾਸ਼ਟਰੀ ਐਗਰੀਕਲਚਰ ਪਾਲਿਸੀ ਦਾ ਖਰੜਾ ਪੇਸ਼ ਕਰ ਦਿੱਤਾ, ਜਿਹੜਾ ਸਾਰਾ ਪੰਜਾਬ ਦੇ ਖਿਲਾਫ ਜਾਂਦਾ ਸੀਗਾ। ਕਿਉਂ ਵੀ ਕੰਟਰੀਬਿਊਸ਼ਨ ਮੈਂ ਤੁਹਾਨੂੰ ਦੱਸ ਰਿਹਾ, ਦੇਸ਼ ਦੇ ਵਿੱਚ ਕਿਸੇ ਵੇਲੇ ਸੱਤਰ ਬਹੱਤਰ ਪਰਸੈਂਟ ਝੋਨੇ ਦਾ ਚੌਲਾਂ ਰਾਹੀਂ ਕੇਂਦਰੀ ਖਾਦ ਭੰਡਾਰ ਦੇ ਵਿੱਚ ਕੰਟਰੀਬਿਊਸ਼ਨ ਸੀ, ਹੌਲੀ ਹੌਲੀ ਘਟਦਾ ਆਇਆ, ਇੱਕੀ ਬਾਈ ਪਰਸੈਂਟ ਦੇ ਕੋਲ ਪਹੁੰਚ ਗਿਆ, ਲੇਕਿਨ ਕੁਆਂਟੀਟੀ ਵੱਧਦੀ ਗਈ। ਕਣਕ ਦੀ ਕੁਆਂਟੀਟੀ ਇਕਵੰਜਾ ਪਰਸੈਂਟ ਮੈਂ ਦੱਸ ਰਿਹਾ ਤੁਹਾਨੂੰ ਕਿ ਕੇਂਦਰੀ ਖਾਦ ਭੰਡਾਰ 'ਚ। ਜੇ ਉਹਨਾਂ ਨੇ ਪਾਲਿਸੀ ਬਣਾ ਲਈ, ਪੰਜਾਬ ਸਰਕਾਰ ਨੇ ਇੱਕ ਉਪਰਾਲਾ ਕੀਤਾ, ਸਾਰੀਆਂ ਪਾਰਟੀਆਂ 'ਚ ਸਹਿਮਤ ਹੋਈਆਂ ਮਾਈਨਸ ਭਾਜਪਾ ਨੇ, ਜਦੋਂ ਵਿਧਾਨ ਸਭਾ ਦੇ ਵਿੱਚ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਉਹਦੇ ਵਿੱਚ ਇਹ ਮੱਦ ਪੇਸ਼ ਹੋਈ ਕਿ ਰਾਸ਼ਟਰੀ ਖੇਤੀਬਾੜੀ ਦਾ ਜਿਹੜਾ ਫਰੇਮਵਰਕ ਬਣਾਇਆ ਗਿਆ ਅਸੀਂ ਉਹਨੂੰ ਰਿਜੈਕਟ ਕਰਦੇ ਹਾਂ। ਮੈਂ ਇਹ ਕਹਿਣਾ ਚਾਹੁੰਦਾ, ਉਹਦੇ 'ਚ ਸਾਨੂੰ ਇਹ ਵੀ ਕਹਿਣਾ ਚਾਹੀਦਾ ਸੀ ਵੀ ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਕਿ ਤੁਸੀਂ ਸਾਨੂੰ ਅੱਖੋਂ ਪਰੋਖੇ ਕਰਕੇ ਪਾਲਿਸੀ ਦਾ ਖਰੜਾ ਬਣਾਤਾ ਸੀ, ਇਹਨੂੰ ਰੱਦ ਤੇ ਕਰ ਹੀ ਰਹੇ ਹਾਂ। ਇਸ ਤੋਂ ਵੱਡੀ ਕੋਈ ਤਾਕਤ ਨਹੀਂ ਕਿ ਡੈਮੋਕ੍ਰੈਟਿਕ ਕੰਟਰੀ 'ਚ ਜੇ ਇੱਕ ਵਿਧਾਨ ਸਭਾ ਤੁਹਾਨੂੰ ਰਿਜੈਕਟ ਕਰ ਦੇਵੇ। ਲੇਕਿਨ ਸਾਨੂੰ ਆਪਣਾ ਵੀ ਤੇ ਆਲਟਰਨੇਟ ਦੱਸਣਾ ਬਣਦਾ ਨਾ ਕਿ ਸਾਨੂੰ ਆਹ ਆਹ ਚੀਜ਼ਾਂ ਚਾਹੀਦੀਆਂ ਨੇ, ਸਾਨੂੰ ਜ਼ਮੀਨ ਹੇਠਲੇ ਪਾਣੀ ਦੀ ਬਚਤ ਕਰਨੀ ਹੈ, ਸਾਨੂੰ ਨਵੀਆਂ ਫਸਲਾਂ ਦੀ ਖੋਜ ਕਰਨੀ ਹੈ, ਝਾੜ ਵਧਾਉਣ ਦੀ ਕੋਸ਼ਿਸ਼ ਕਰਨੀ ਹੈ, ਸਾਨੂੰ ਸਾਨੂੰ ਸਮੇਂ ਸਿਰ ਜਿਹੜੀ ਹੈ ਖਾਦ ਮਿਲ ਜਾਵੇ, ਸਾਨੂੰ ਸਮੇਂ ਸਿਰ ਕੀਟਨਾਸ਼ਕ ਦਵਾਈਆਂ ਮਿਆਰ ਦੀਆਂ ਮਿਲ ਜਾਣ, ਸਾਡੀ ਪਾਵਰ ਸਿਚੁਏਸ਼ਨ ਐਸੀ ਹੋਵੇ ਕਿ ਜਦੋਂ ਅਗਲੀਆਂ ਫਸਲਾਂ ਆਉਣੀਆਂ ਸਾਨੂੰ ਸਮੇਂ ਅਨੁਸਾਰ ਪਾਣੀ ਤੇ ਬਿਜਲੀ ਮਿਲ ਸਕੇ। ਹੁਣ ਬੀਬੀਐਮਬੀ ਦਾ ਮਸਲਾ ਲੰਬਾ ਚੱਲਿਆ ਆ ਰਿਹਾ, ਉਹਦੇ ਵਿੱਚ ਸਾਡੀ ਮੈਨੇਜਮੈਂਟ ਦੇ ਵਿੱਚ ਘਾਟ ਇਹ ਰਹਿ ਗਈ ਏ ਕਿ ਚਿੱਟੇ ਦਿਨੀਂ ਬੀਤੇ ਸਾਲ ਦੇ ਵਿੱਚ ਉੱਪਰ ਧੁੱਪ ਲੱਗੀ ਸੀ, ਥੱਲੇ ਢਾਈ ਢਾਈ ਫੁੱਟ ਪੰਜਾਬ ਸਾਰੇ 'ਚ ਪਾਣੀ ਫਿਰਦਾ ਪਿਆ ਸੀ। ਸਾਡੇ ਜਿਹੜੇ ਨਹਿਰਾਂ ਦੇ ਰਿਸੋਰਸਸ ਸੀਗੇ, ਉਹ ਸਾਰੇ ਖਰਾਬ ਹੋ ਗਏ, ਡੀਸਿਲਟਿੰਗ ਕਰਨੀ ਪਈ, ਘੱਗਰ ਤੋਂ ਲੈ ਕੇ ਤੇ ਪਾਕਿਸਤਾਨ ਨਾਲ ਲੱਗਦੀ ਰਾਵੀ ਤੱਕ ਇਹ ਮੁਸ਼ਕਲ ਹੋਈ ਸਾਨੂੰ। ਇਹ ਬਜਟ ਸੈਸ਼ਨ ਦੇ ਵਿੱਚ ਮੈਨੂੰ ਤੇ ਪੂਰਾ ਆਸ ਹੈ, ਕਿਉਂਕਿ ਡੈਮੋਕ੍ਰੈਟਿਕ ਕੰਟਰੀ 'ਚ ਰਹਿਣ ਵਾਲੇ ਆ ਅਸੀਂ, ਪੰਜਾਬੀ ਯੋਧਿਆਂ ਦੇ ਵਾਰਸ ਆ ਉਹਨਾਂ ਦੇ ਜਿਨ੍ਹਾਂ ਨੇ ਵਿਦੇਸ਼ੀ ਧਾੜਵੀਆਂ ਨੂੰ ਠੱਲਿਆ ਸੀਗਾ। ਉਦੋਂ ਤੇ ਹਥਿਆਰਾਂ ਦੇ ਜ਼ੋਰ ਨਾਲ ਠੱਲਿਆ, ਉਸ ਤੋਂ ਬਾਅਦ ਹਿੰਮਤ ਤੇ ਹੌਸਲਾ ਹੈ ਤੇ ਉਹ ਕਣਕਾਂ ਸਾਡੇ 'ਚ ਹੈਗਾ ਮੌਜੂਦ ਇਸ ਵੇਲੇ। ਵਿਧਾਨ ਸਭਾ ਦੇ ਵਿੱਚ ਇਹ ਵਾਜ਼ਿਆ ਤੌਰ ਤੇ ਕਹਿਣਾ ਪਏਗਾ ਕਿ ਸਾਨੂੰ ਪੰਜਾਬ ਦੀ ਆ ਜ਼ਰੂਰਤ ਆ। ਖੇਤੀਬਾੜੀ 'ਚ ਸਾਡੇ ਖੜੋਤ ਆ ਗਈ ਏ, ਕਣਕ ਜਿਹੜੀ ਏ ਵੀਹ ਬਾਈ ਕੁਇੰਟਲ ਦੇ ਪ੍ਰਤੀ ਏਕੜ ਚੱਲਦੀ ਪਈ ਏ। ਦੁਨੀਆ ਦੇ ਵਿੱਚ ਚਾਲੀ ਚਾਲੀ ਕੁਇੰਟਲ ਦੀਆਂ ਗੱਲਾਂ ਹੋ ਰਹੀਆਂ ਨੇ, ਚਾਈਨਾ ਤੋਂ ਲੈ ਕੇ ਕੈਨੇਡਾ, ਭਾਵੇਂ ਇੱਕ ਵਾਰ ਦੇ ਵਿੱਚ ਉਹ ਕਣਕ ਲੈਂਦੇ ਨੇ। ਚਾਈਨਾ ਨੂੰ ਵੇਖੋ, ਬਾਕੀ ਮੁਲਕਾਂ ਨੂੰ ਵੇਖੋ। ਰਸ਼ੀਆ ਯੂਕਰੇਨ ਦੇ ਯੁੱਧ ਕਰਕੇ ਬਹੁਤ ਵੱਡਾ ਫੂਡ ਇਨਫਲੇਸ਼ਨ ਆ ਰਿਹਾ। ਪੰਜਾਬ ਜ਼ਰਖੇਜ਼ ਜ਼ਮੀਨ ਹੈ, ਸਭ ਤੋਂ ਵੱਧ ਸਾਡਾ ਇੱਥੇ ਸਨਲਾਈਟ ਮਿਲਦੀ ਹੈ, ਇਹਦੇ 'ਚ ਅਸੀਂ ਕਿਉਂ ਨਹੀਂ ਵੱਧ ਕਣਕ ਪੈਦਾ ਕਰ ਸਕਦੇ? ਸਾਨੂੰ ਸਹਿਯੋਗ ਤੇ ਦਿਓ। ਉਸ ਤੋਂ ਬਾਅਦ ਸਾਡੀਆਂ ਨਹਿਰਾਂ ਨੇ ਫੁੱਲ ਕਪੈਸਿਟੀ ਦੇ ਤੇ ਨਹਿਰ ਹੀ ਕੋਈ ਨਹੀਂ ਚੱਲਦੀ ਪਈ। ਜਿੰਨਾ ਕਨਾਲ ਸਿਸਟਮ ਹੈ, ਮੇਰੇ ਖਿਆਲ ਨਾਲ ਦੋ ਦਹਾਕੇ ਲੰਘ ਗਏ ਨੇ, ਸਾਡੀ ਰੀਮਾਡਲਿੰਗ ਨਹੀਂ ਹੋਈ ਨਹਿਰਾਂ ਦੀ। ਜੇ ਕਿਸੇ ਨਹਿਰ ਦੀ ਕਿ ਨੌ ਹਜ਼ਾਰ ਕਿਊਸਿਕ ਹੈ, ਉਹ ਚਾਰ ਹਜ਼ਾਰ ਪੰਤਾਲੀ ਸੌ ਦੇ ਕਿਊਸਿਕ ਤੇ ਚੱਲਦੀ ਪਈ ਹੈ ਆਪਣੀ ਕਪੈਸਿਟੀ, ਕਿਉਂ ਇਹਦੇ ਤੋਂ ਉੱਪਰ ਕਰੋਗੇ? ਡੀਸਿਲਟਿੰਗ ਨਹੀਂ ਹੋਈ, ਕੰਢੇ ਨਹੀਂ ਬਣੇ, ਕੰਢੇ ਭੁਰ ਗਏ ਨੇ, ਉਹ ਪਾਣੀ ਉੱਪਰੋਂ ਨਿਕਲ ਜਾਏਗਾ, ਹੋਰ ਨੁਕਸਾਨ ਹੋਏਗਾ। ਇਹ ਜੇ ਪੰਜਾਬ ਸਰਕਾਰ ਦੀ ਆਪਣੀ ਵਿੱਤੀ ਸਾਧਨਾਂ ਦੀ ਮਜਬੂਰੀ ਹੈ, ਭਾਰਤ ਸਰਕਾਰ ਨੂੰ ਐਡੀਸ਼ਨਲ ਸੈਂਟਰਲ ਅਸਿਸਟੈਂਸ ਦੇਣੀ ਚਾਹੀਦੀ ਹੈ। ਕਿਉਂ? ਦੇਸ਼ ਦਾ ਅੰਨ ਭੰਡਾਰ ਇਹਨਾਂ ਨੇ ਭਰਨਾ ਪੰਜਾਬ ਨੇ, ਲੇਕਿਨ ਉਹਨਾਂ ਨੇ, ਭਾਰਤ ਸਰਕਾਰ ਨੇ ਨਹੀਂ ਕੀਤਾ। ਪੰਜਾਬ ਸਰਕਾਰ ਦੀ ਸੋਚ ਨਹੀਂ ਤੇ ਪੰਜਾਬੀ ਕਿੱਥੇ ਜਾਵੇ?